ਕਿਸਾਨ ਭਰਾਵੋ, ਸਤਿ ਸ਼੍ਰੀ ਅਕਾਲ। ਸਵਾਗਤ ਆ North Indian Farming ਚੈਨਲ ਤੇ। ਅੱਜ ਦੀ ਵੀਡੀਓ ਜੋ ਕਿਸਾਨ ਭਰਾ ਖਾਣ ਲਈ ਬਿਨਾਂ ਰੇਹ ਸਪਰੇਅ ਤੋਂ ਕਣਕ ਬੀਜਦੇ ਆ ਜਾਂ ਆਪਾਂ ਵੈਸੇ ਰੇਹ spray normal basal dose 'ਚ ਵਰਤ ਕੇ ਆਪਦੇ ਖਾਣ ਲਈ ਕਣਕ ਬੀਜਦੇ ਆ, ਉਸ ਦੇ ਸੰਬੰਧ ਵਿੱਚ ਵੀਡੀਓ ਬਣਾ ਰਹੇ ਆ ਤੇ ਵੀਡੀਓ ਨੂੰ ਪੂਰਾ ਦੇਖਿਓ ਤੇ ਵੱਧ ਤੋਂ ਵੱਧ ਹੋਰ ਕਿਸਾਨ ਭਰਾਵਾਂ ਨਾਲ ਵੀਡੀਓ ਨੂੰ ਸਾਂਝੀ ਕਰਿਓ। ਹਾਂਜੀ ਕਿਸਾਨ ਭਰਾਵੋ, ਜਿਹੜੀ ਵੀ ਆਪਣੀ ਨਵੀਂ ਪੀੜ੍ਹੀ ਚੱਲ ਰਹੀ ਜਾਂ ਆ ਰਹੀ ਹੈ ਜਾਂ ਨਵੀਂ ਜਨਰੇਸ਼ਨ ਵਿੱਚ zinc ਦੀ ਬਹੁਤ ਘਾਟ ਆ ਰਹੀ ਹੈ। zinc ਦੇ ਬੇਸ ਦੀਆਂ ਹੀ ਛੋਟੇ ਬੱਚਿਆਂ ਨੂੰ ਦਵਾਈਆਂ ਦਿੱਤੀਆਂ ਜਾ ਰਹੀਆਂ। ਮੈਂ ਤੁਹਾਨੂੰ ਵੀਡੀਓ ਵਿੱਚ ਇੱਕ ਦੋ ਮੈਂਸ਼ਨ ਵੀ ਕਰੂੰਗਾ ਤੇ ਇਹ ਵੀਡੀਓ ਸਿਰਫ ਆਪਾਂ ਤਾਂ ਬਣਾ ਰਹੇ ਹਾਂ ਵੀ ਕਣਕ ਦੀ ਤੁਸੀਂ ਆਪਦੇ ਖਾਣ ਲਈ ਕੋਈ ਵੀ ਵੈਰਾਈਟੀ ਬੀਜੀ ਆ, ਬਿਨਾਂ ਰੇਹ ਸਪਰੇਅ ਤੋਂ ਬੀਜੀ ਆ ਜਾਂ ਕੋਈ ਨਾਰਮਲ ਮਾਤਰਾ ਵਿੱਚ ਯੂਰੀਆ DAP ਦੀ ਵਰਤੋਂ ਕਰਕੇ ਬੀਜੀ ਆ ਜਾਂ ਕੋਈ ਬਾਇਓ ਖਾਦ ਵਗੈਰਾ ਦੀ ਵਰਤੋਂ ਕਰਕੇ ਬੀਜੀ ਆ, ਜੇ ਤੁਹਾਡੀ ਕਣਕ ਬੱਲੀਆਂ ਕੱਢ ਚੁੱਕੀ ਆ, ਬੂਰ ਝੜ ਚੁੱਕਿਆ ਤੇ ਉਸ ਉੱਤੇ ਦੁੱਧ ਅਵਸਥਾ ਵਿੱਚ ਚੱਲ ਰਹੀ, ਯਾਨੀ ਕਿ ਮਿਲਕਿੰਗ ਗੇਨ ਸਟੇਜ ਚੱਲ ਰਹੀ ਆ, ਤਾਂ ਉਹਦੇ ਵਿੱਚ ਤੁਸੀਂ zinc ਦੀ ਸਪਰੇਅ ਜ਼ਰੂਰ ਕਰੋ। zinc ਤੁਸੀਂ ਚਲੇਟਡ ਵਰਤ ਸਕਦੇ ਹੋ ਜੀ 12% ਵਾਲਾ 125 ਤੋਂ 150 ਗ੍ਰਾਮ, ਜਾਂ ਤੁਸੀਂ zinc ਲਿਕੁਇਡ ਦੀ ਵਰਤੋਂ ਕਰ ਸਕਦੇ ਹੋ 2% ਪ੍ਰਤੀ ਲੀਟਰ ਪਾਣੀ ਦੇ ਹਿਸਾਬ ਨਾਲ, ਯਾਨੀ ਕਿ 2 ml ਪ੍ਰਤੀ ਲੀਟਰ ਪਾਣੀ ਦੇ ਹਿਸਾਬ ਨਾਲ। ਤੇ ਜੇ ਤੁਸੀਂ 052 34 ਜਾਂ 13045 ਜਾਂ ਬੋਰਨ ਵਗੈਰਾ ਦੀ ਸਪਰੇਅ ਪਹਿਲਾਂ ਕਰ ਚੁੱਕੇ ਆ ਤੇ ਕਿਰਪਾ ਕਰਕੇ ਇਸ ਦੇ ਨਾਲ ਰਲਾਇਓ ਵੀ ਨਾ। ਜੇ ਕੀਤੀ ਹੈ ਤਾਂ ਵੀ ਠੀਕ ਹੈ, ਜੇ ਨਹੀਂ ਕੀਤੀ ਤਾਂ ਇਸ ਦੇ ਨਾਲ ਨਾ ਰਲਾਇਓ, ਸਿਰਫ ਇਸ ਨੂੰ ਕੱਲੀ ਨੂੰ ਹੀ ਸਪਰੇਅ ਕਰੋ ਤਾਂ ਜੋ ਕਿ ਆਪਣੇ ਕਣਕ ਵਿੱਚ zinc ਦੀ ਡੈਫੀਸ਼ੈਂਸੀ ਯਾਨੀ ਕਿ ਘਾਟ ਨਾ ਆਵੇ, ਘਟ ਸਕੇ। ਤੇ ਆਪਣੇ ਭੋਜਨ ਵਿੱਚ zinc ਦੀ ਬਹੁਤ ਜ਼ਿਆਦਾ ਜ਼ਰੂਰਤ ਆ ਤੇ ਕੋਸ਼ਿਸ਼ ਕਰੋ ਕਿ ਸਾਰੇ ਕਿਸਾਨ ਭਰਾ ਕਰਿਓ, ਜਿਹੜੀ ਵੀ ਮਰਜ਼ੀ ਕਣਕ ਦੀ ਵੈਰਾਈਟੀ ਬੀਜੀਏ, ਜਿੰਨਾ ਤੁਸੀਂ ਏਰੀਆ ਜਾਂ ਘਰੇ ਰੱਖਣਾ ਜਾਂ ਕੋਈ ਤੁਹਾਡੇ ਮਿੱਤਰ ਬੇਲੀ ਨੇ ਲੈ ਕੇ ਜਾਣਾ ਤੇ zinc ਦੀ ਸਪਰੇਅ ਉਸ 'ਤੇ ਜ਼ਰੂਰ ਕਰਿਓ। ਤੇ ਇਸ ਤੋਂ ਆਉਣ ਵਾਲੀਆਂ ਵੀਡੀਓ ਆਪਾਂ ਮੂੰਗੀ ਦੀ ਫਸਲ ਦੇ ਸੰਬੰਧ ਵਿੱਚ ਜ਼ਰੂਰ ਸਾਂਝੀਆਂ ਕਰਾਂਗੇ, ਜੋ ਆਪਣੇ ਕੋਲ ਪਿਛਲੇ 2 ਸਾਲਾਂ ਤੋਂ ਡਾਟਾ, ਜਿੰਨਾ ਕੁ ਆਪਣੇ ਕੋਲ ਤਜਰਬਾ, ਕਿਹੜੇ ਬੀਜ ਚੰਗੇ ਆ, ਕੀ ਕੁਛ ਹੈਗਾ, ਉਹਦਾ ਅਸਲ ਸੱਚ ਤੁਹਾਡੇ ਸਾਹਮਣੇ ਜ਼ਰੂਰ ਪੇਸ਼ ਕਰਾਂਗੇ। ਤੇ ਚੈਨਲ ਨਾਲ ਬਣੇ ਰਹੋ। ਵੀਡੀਓ ਦੇਖਣ ਲਈ ਤੁਹਾਡਾ ਸਭ ਦਾ ਬਹੁਤ ਬਹੁਤ ਧੰਨਵਾਦ। ਸਤਿ ਸ਼੍ਰੀ ਅਕਾਲ ਜੀ।